ਪਿਆਰ ਭਰੀ ਸਤਿ ਸ੍ਰੀ ਅਕਾਲ ਫੇਸਬੁੱਕ ਨੂੰ, YouTube ਵਾਲਿਆਂ ਨੂੰ। ਕਿਸੇ ਨੇ ਐਡ ਲਾਉਣੀ, ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ। ਆਪਾਂ ਲੈ ਕੇ ਅੱਠ ਤੋਂ ਨੌ ਚੀਜ਼ਾਂ ਤਾਂ ਵੀ ਪੋਸਟਰ ਤੇ ਨੰਬਰ ਚੱਲੀ ਜਾਂਦਾ। ਕਿਸੇ ਨੇ ਐਡ ਲਾਉਣੀ, ਫੋਟੋਆਂ ਭੇਜ ਦਿਆ ਕਰੋ ਪੰਜ ਤੋਂ ਸੱਤ। ਵੀਡੀਓ ਟੇਢੇ ਫੋਨ ਨਾਲ ਖਿੱਚ ਕੇ ਵੀਡੀਓ ਲਾਇਕ, ਸ਼ੇਅਰ, ਕਮੈਂਟ ਕਰ ਦਿਆ ਕਰੋ। ਭਰਾ ਬਣ ਕੇ ਲਾਇਕ ਕਰ ਦਿਆ ਕਰੋ, ਤੁਸੀਂ ਲਾਇਕ ਨਹੀਂ ਕਰਦੇ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰੋ। ਵੀਰੇ, ਚੌਦਾਂ ਸੱਤ ਦਾ ਟਰਾਲਾ, ਲੇਜ਼ਰ ਕੱਟ ਦਾ ਬੈੱਡ ਬਣਿਆ ਵਾ ਇਹਦਾ ਤੇ ਏਰੀਆ ਅੰਮ੍ਰਿਤਸਰ, ਪਿੰਡ ਮਲੀਠੀਆ, ਉੱਥੇ ਖੜਾ ਇਹ। ਕੱਲ੍ਹ ਹੀ ਬਣਾ ਕੇ ਲਿਆਏ ਆ। ਚੌਦਾਂ ਫੁੱਟਾ ਟਰਾਲਾ, ਦਸ ਨੜੀ ਹੱਬ ਆ, ਰੇਲ ਦਾ ਹਿੱਸਾ, ਵੀਹ ਬਾਈ ਦੇ ਬੈਰਿੰਗਾਂ, ਤਿੰਨ ਫੁੱਟ ਬੈੱਡ ਬੈੱਡ ਇਹਦਾ ਤੇ ਦੋ ਫੁੱਟ ਇਹਦਾ ਡਾਲਾ। ਸਾਈਡ ਨੂੰ ਵੀ ਖੁੱਲ੍ਹਦਾ, ਤਾਂਹ ਨੂੰ ਵੀ ਖੁੱਲ੍ਹਦਾ, ਤਿੰਨਾਂ ਪਾਸੋਂ ਡਾਲਾ ਖੁੱਲ੍ਹਦਾ ਇਹਦਾ। ਤਾਂਹ ਵਾਲੇ ਪਾਸੇ ਵੀ ਕਿੱਥੇ ਵੰਗਾ ਪਾਉਣੇ ਨੂੰ, ਜੇ ਪੱਲੀ ਪਾਉਣ ਦੀ ਲੋੜ ਨਹੀਂ, ਉੱਥੇ ਵੀ ਜਾਲੀ ਲੱਗੀ ਆ। ਤੇ ਤਿੰਨ ਫੁੱਟ ਬੈੱਡ, ਦੋ ਫੁੱਟ ਵਾੜ ਆ, ਵੀਲ ਕਵਰ ਚੜ੍ਹੇ ਆ, ਬੇਲਚੇ ਲੱਗੇ ਵੇ ਆ, ਟੂਕੇ ਦਾ ਰੰਗ ਕੀਤਾ ਵਾ। ਵਧੀਆ ਟਰਾਲਾ। ਰੇਟ ਦੀ ਗੱਲ ਕਰੀਏ, ਰੇਟ ਹੈਗਾ ਇਹਦਾ ਦੂਜਾ ਦੋ ਲੱਖ ਪਚਵੰਜਾ ਹਜ਼ਾਰ, ਦੋ ਲੱਖ ਪਚਵੰਜਾ ਹਜ਼ਾਰ ਰੁਪਈਆ ਰੇਟ ਆ। ਵਧੀਆ ਟਰਾਲਾ ਤੇ ਕੋਕਾ ਪੀਸ। ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਵੀਹ ਬਾਈ ਦੇ ਬੈਰਿੰਗ ਆ ਇਹਦੇ ਤੇ ਰੇਲ ਦਾ ਹਿੱਸਾ। ਪੂਰਾ ਹੈਵੀ ਤੋਂ ਭਾਰਾ ਟਰਾਲਾ, ਸਤਾਈ ਅਠਾਈ ਕੁਇੰਟਲ ਦਾ ਟਰਾਲਾ ਇਹ, ਚੌਦਾਂ ਸੱਤ। ਵਧੀਆ ਕੋਕਾ ਪੀਸ ਟਰਾਲਾ, ਗੁਰੂਆਂ ਦੀ ਫੋਟੋ ਲੱਗੀ ਆ ਉਹਦੇ ਉੱਤੇ। ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਏਰੀਆ ਅੰਮ੍ਰਿਤਸਰ, ਪਿੰਡ ਮਲੀਠੀਆ, ਉੱਥੇ ਖੜਾ ਇਹ। ਡਬਲ ਪੰਪ ਆ ਇਹਦਾ, ਦੂਹਰਾ ਪੰਪ ਆ ਇਹਦਾ, ਦੋ ਪੰਪ ਲੱਗੇ ਡਬਲ ਤੇ ਪੰਦਰਾਂ ਪੰਦਰਾਂ ਟਨ ਵਾਲੇ ਦੋ ਪੰਪ ਲੱਗੇ ਵੇ ਆ। ਤੀਹ ਟਨ ਚੱਕਦੇ, ਤੀਹ ਟਨ ਦਾ ਵੇਖ ਲਓ, ਪੱਚੀ ਮਣ ਦਾ ਇੱਕ ਟਨ ਹੁੰਦਾ, ਕਿੰਨਾ ਵਜਨ ਬਣ ਜਾਂਦਾ। ਕੋਕਾ ਪੀਸ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ। ਹੈਵੀ ਤੋਂ ਭਾਰਾ ਟਰਾਲਾ ਬਣਿਆ, ਦਸ ਨੜੀ ਹੱਬ ਆ ਇਹਦੀ, ਰੇਲ ਦਾ ਹਿੱਸਾ, ਤਿੰਨ ਫੁੱਟ ਬੈੱਡ ਆ, ਦੋ ਫੁੱਟ ਵਾੜ ਆ ਤੇ ਦੋ ਲੱਖ ਪਚਵੰਜਾ ਹਜ਼ਾਰ ਰੁਪਈਆ ਰੇਟ ਆ। ਵੀਰ ਕੋ ਸਾਰੀ ਵੇਖੋ, ਸਕਿੱਪ ਨਾ ਕਰੋ। ਗਿਆਰਾਂ ਛੇ ਦਾ ਟਰਾਲਾ, ਬਹੁਤ ਵਧੀਆ। ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਦਸ ਇੰਚੀ ਗਾਡਰ ਇਹਦੇ ਤੇ ਦਸ ਨੜੀ ਹੱਬ ਆ ਤੇ ਪੰਜ ਇੰਚੀ ਹਿੱਸਾ ਇਹਦਾ, ਹਿੱਸਾ ਪੰਜ ਇੰਚੀ ਆ, ਰੇਲ ਦਾ ਹਿੱਸਾ ਨਹੀਂ ਐਵੇਂ ਆਪਾਂ ਕਹੀਏ। ਤੇ ਬਹੁਤ ਵਧੀਆ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ, ਮਾਲਕ ਵੀ ਦਾ ਨੰਬਰ ਉੱਤੇ ਆ ਗਿਆ। ਤੇ ਰੇਟ ਦੀ ਗੱਲ ਕਰੀਏ, ਰੇਟ ਹੈਗਾ ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਕਿਸੇ ਵੀਰ ਭਾਈ ਨੇ ਲੈਣਾ, ਵੀਰ ਸੰਪਰਕ ਕਰ ਸਕਦੇ ਆ। ਗਿਆਰਾਂ ਸਾਢੇ ਛੇ ਦਾ ਟਰਾਲਾ, ਸਿੰਗਲ ਪੰਪ 'ਚ ਆ, ਚੌਰਸ ਹਿੱਸਾ ਪਾਉਣ ਲੱਗਿਆ ਵਾ ਤੇ ਚਾਰ ਇੰਚੀ ਬੱਤੇ ਆ, ਵੀਹ ਬਾਈ ਦੇ ਬੈਰਿੰਗ ਆ ਇਹਦੇ। ਬਹੁਤ ਵਧੀਆ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਇਹ ਹੈਗਾ ਸਤਾਰਾਂ ਅਠਾਰਾਂ ਕੁਇੰਟਲ ਦਾ ਟਰਾਲਾ, ਬਿਨਾਂ ਜਾਲੀ ਤੋਂ ਆ। ਇਹਦਾ ਬੈੱਡ ਪੱਤੀ ਵਾਲਾ, ਲੇਜ਼ਰ ਕੱਟ ਦਾ ਨਹੀਂ ਬਣਿਆ ਵਾ, ਸਿੱਧਾ ਬੈੱਡ ਬਣਿਆ ਵਾ ਇਹ। ਤੇ ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆ ਰੇਟ ਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ, ਏਰੀਆ ਅੰਮ੍ਰਿਤਸਰ।
ਤੇ ਬਹੁਤ ਸਮਾਨ ਤੁਹਾਨੂੰ ਸਾਰੀ ਵੀਡੀਓ ਵੇਖੋ, ਸਕਿੱਪ ਨਾ ਕਰਿਓ। ਤੇ ਮੱਛੀ ਹੁੱਕ 'ਚ ਹੈਗਾ ਇਹ ਟਰਾਲਾ, ਬਵੰਜਾ ਤਰਵੰਜਾ ਇੰਚ ਦੀ ਹੁੱਕ ਆ ਮੱਛੀ, ਨਿਊ ਹਾਲੈਂਡ ਮਗਰ ਚੱਲੂਗਾ ਇਹ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ, ਡਾਲੇ ਦੇ ਵੀ ਲਿਖਿਆ ਨੰਬਰ ਆਦੇ, ਇਸੇ ਵੀਰ ਦਾ ਨੰਬਰ ਡਾਲੇ 'ਤੇ ਵੀ ਲਿਖਿਆ ਵਾ ਤੇ ਉਹ ਵੀ ਲਾਤਾ ਆਪਾਂ। ਦੋ ਹਜ਼ਾਰ ਸੱਤ ਮਾਡਲ ਜੌਂਡੀਅਰ ਆ, ਟਾਇਰ ਚਾਲੀ ਪੰਤਾਲੀ ਪੈਸੇ ਆ, ਤਰਵੰਜਾ ਦਸ ਜੌਂਡੀਅਰ ਆ, ਇੰਜਣ ਗੇਅਰ ਦਾ ਪੂਰਾ ਓਕੇ ਆ। ਕਿਸੇ ਵੀਰ ਭਾਈ ਨੇ ਲੈਣਾ, ਵੀਰ ਸੰਪਰਕ ਕਰ ਸਕਦੇ ਆ। ਰੇਟ ਦੀ ਗੱਲ ਕਰੀਏ, ਰੇਟ ਹੈਗਾ ਤਿੰਨ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਰੇਟ ਆ। ਦੋ ਹਜ਼ਾਰ ਸੱਤ ਮਾਡਲ ਆ, ਇੰਜਣ ਗੇਅਰ ਦਾ ਓਕੇ ਆ, ਏਰੀਆ ਅੰਮ੍ਰਿਤਸਰ ਉੱਥੇ ਖੜਾ। ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। ਕੋਕਾ ਪੀ ਟਰੈਕਟਰ ਆ ਤੇ ਛਤਰੀ ਛਤਰੀ ਲੱਗੀ ਵੀ ਆ, ਇੰਜਣ ਗੇਅਰ ਦਾ ਪੂਰਾ ਓਕੇ ਆ, ਲੈਫਟ ਸ਼ਿਫਟ ਪੂਰੀ ਵਧੀਆ, ਸੈਲਫ ਸਟਾਰਟ ਆ, ਇੱਕ ਰੁਪਈਏ ਦਾ ਕੰਮ ਨਹੀਂ ਭਾਲਦਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰਾਂ ਸੰਪਰਕ ਕਰ ਸਕਦੇ। ਡੰਡਾ ਪੱਟੀ ਡਬਲ ਨਾਲ ਆ ਤੇ ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। ਇਸੇ ਵੀਰ ਕੋਲੇ, ਜੌਂਡੀਅਰ ਵਾਲੇ ਕੋਲੇ ਜਿੰਦਰੇ ਪਏ ਆ ਦੋ ਵਿਕਾਊ, ਬਿਲਕੁਲ ਨਵੇਂ ਜਿੰਦਰੇ ਆ ਇਹ, ਤੇ ਇਹ ਬਣਵਾ ਕੇ ਲਿਆਉਂਦੇ ਤੇ ਵੇਚਦੇ ਗਾ। ਸਤਾਈ ਹਜ਼ਾਰ ਰੁਪਈਆ ਮੰਗ ਰਹੇ ਆ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਦੋ ਜਿੰਦਰੇ ਆ, ਛੇ ਸਤਾਈ ਇੰਚ ਤਵੇ ਇਹਨਾਂ ਦੇ, ਤੇ ਕਿਸੇ ਵੀਰ ਭਾਈ ਨੇ ਲੈਣੇ ਹੋਣ, ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ ਬਹੁਤ ਵਧੀਆ ਜਿੰਦਰੇ ਆ, ਹੈਵੀ ਤੋਂ ਭਾਰੇ ਜਿੰਦਰੇ ਆ, ਵੱਟਾ ਪਾਉਣ ਵਾਲੇ ਤਵਿਆਂ ਵਾਲੇ ਜਿੰਦਰੇ ਆ। ਦੋ ਜਿੰਦਰੇ ਆ ਇਸ ਵੀਰ ਕੋਲੇ, ਕਿਸੇ ਵੀਰ ਭਾਈ ਨੇ ਲੈਣੇ ਹੋਣ, ਵੀਰ ਨਾਲ ਸੰਪਰਕ ਕਰ ਸਕਦੇ ਆ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ। ਜੌਂਡੀਅਰ ਵਾਲੇ ਵੀਰ ਕੋਲੇ ਇੱਕੋ ਹੀ ਨੰਬਰ ਇਹਨਾਂ ਦਾ, ਤੇ ਕਿਸੇ ਵੀਰ ਭਾਈ ਨੇ ਲੈਣੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਦੋ ਹਜ਼ਾਰ ਚੌਦਾਂ ਮਾਡਲ ਟਰੈਕਟਰ ਆ, ਉੱਨੀ ਚ ਕਾਪੀ ਬਣੀ ਵੀ ਆ। ਕਿਸੇ ਵੀਰ ਭਾਈ ਨੇ ਲੈਣੀ, ਵੀਰ ਨਾਲ ਸੰਪਰਕ ਕਰ ਸਕਦੇ ਆ। ਕੋਕਾ ਪੀਸ ਟਰੈਕਟਰ ਆ ਤੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਦੋ ਹਜ਼ਾਰ ਚੌਦਾਂ ਮਾਡਲ ਆ, ਉੱਨੀ ਚ ਕਾਪੀ ਬਣੀ ਆ, ਰੇਟ ਦੱਸਿਆ ਸੀ। ਸੱਤ ਸੌ ਪੈਂਤੀ ਟਰੈਕਟਰ ਆ, ਬੈਟਰੀ ਨਵੀਂ ਧਰੀ ਵੀ ਆ ਦਸ ਹਜ਼ਾਰ ਰੁਪਈਏ ਦੀ, ਸੌ ਰਿਪੇਅਰ ਦੀ। ਬੀਡੀ ਕੀੜੀ ਦੇ ਟਾਇਰ ਪਏ ਆ ਬੀਡੀ ਕੰਪਨੀ ਦੇ, ਤੇ ਸੱਤਰ ਪੈਸੇ ਟਾਇਰ ਆ, ਇੰਜਣ ਗੇਅਰ ਦਾ ਓਕੇ ਆ। ਰੋਪੜ ਜ਼ਿਲ੍ਹਾ, ਰੋਪੜ ਦਾ ਨੰਬਰ ਹੈ ਇਹਦਾ। ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਡਬਲ ਕਲੱਚ ਆ ਇਹ ਟਰੈਕਟਰ, ਸੱਤ ਸੌ ਪੈਂਤੀ ਨਵੇਂ ਮਾਡਲ ਚ ਆ, ਇਹ ਟੌਪ ਮਾਡਲ ਆ। ਡਬਲ ਕਲੱਚ ਆ, ਇੰਜਣ ਗੇਅਰ ਦਾ ਓਕੇ ਆ, ਬਹੁਤ ਘੱਟ ਟਰੈਕਟਰ ਚੱਲਿਆ, ਸਿਰਫ ਪੰਜਾਂ ਸੱਤਾਂ ਕਿੱਲਿਆਂ ਦੀ ਵਾਹੀ ਦੀ ਵੀਰ ਦੀ। ਵੀਰ ਬਾਹਰ ਗਏ ਤਾਂ ਵੇਚ ਰਹੇ ਆ, ਨਵਾਂ ਕਢਾਇਆ ਸੀ ਉਹਨਾਂ ਨੇ, ਤੇ ਕਾਪੀ ਵੀ ਬਹੁਤ ਲੇਟ ਬਣਾਈ ਉਹਨਾਂ ਨੇ। ਦੋ ਹਜ਼ਾਰ ਚੌਦਾਂ ਮਾਡਲ ਆ, ਉੱਨੀ ਚ ਕਾਪੀ ਬਣਾਈ ਆ, ਚਿੱਪ ਵਾਲੀ ਕਾਪੀ ਹੈ ਇਹਦੀ। ਬਹੁਤ ਵਧੀਆ ਟਰੈਕਟਰ ਆ ਤੇ ਬੰਪਰ ਭਾਰਾ ਲੱਗਿਆ ਵਾ। ਰੇਟ ਤੁਸੀਂ ਫੋਨ 'ਤੇ ਕਰ ਸਕਦੇ ਆ, ਰੇਟ ਦੱਸਿਆ ਨਹੀਂ। ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ। ਕੋਕਾ ਪੀਸ ਟਰੈਕਟਰ ਆ, ਬਹੁਤ ਘੱਟ ਚੱਲਿਆ ਵਾ।
ਦੋ ਹਜ਼ਾਰ ਅਠਾਰਾਂ ਮਾਡਲ, ਕੰਪਿਊਟਰ ਕਰਾਇਆ, ਨਵੇਂ ਮਾਡਲ 'ਚ। ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਦੋ ਹਜ਼ਾਰ ਅਠਾਰਾਂ ਮਾਡਲ ਆ, ਬਹੁਤ ਵਧੀਆ। ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਲਓ। ਆਏਂ ਨਹੀਂ ਪਤਾ ਵੀ ਸਿਸਟਮ ਨਾਲ ਦੇਣ ਕਿ ਨਹੀਂ, ਰੇਟ ਦੱਸਿਆ ਨਹੀਂ, ਰੇਟ ਜਿਹੜੀ ਫੋਨ 'ਤੇ ਕਰ ਸਕਦੇ ਆ ਅਤੇ ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ ਇਹਦੀ। ਮਾਲਕ ਵੀ ਤਾਂ ਨੰਬਰ ਉੱਤੇ ਚੱਲੀ ਜਾਂਦਾ। ਬਹੁਤ ਵਧੀਆ ਕੰਪਿਊਟਰ ਕਰਾਇਆ ਅਤੇ ਨੰਬਰ ਤੁਹਾਨੂੰ ਦਿੰਦੇ ਉੱਤੇ ਨਾ ਆਪਾਂ ਲਾਇਆ ਵਾ ਉੱਤੇ, ਜਾਣਕਾਰੀ ਫੋਨ ਲਾ ਕੇ ਲੈ ਸਕਦੇ ਤੁਸੀਂ। ਅਤੇ ਨਵੇਂ ਵਰਗਾ ਪਿਆ, ਵਧੀਆ, ਬਹੁਤ ਘੱਟ ਚੱਲਿਆ ਵਾ ਅਤੇ ਅਜੇ ਪੂਰਾ ਇੰਨਾ ਰੰਗ ਸ਼ੰਗ ਵੀ ਨਹੀਂ ਉਹਦਾ, ਬਾਹਰ ਖੜ੍ਹਾ ਬਿਲਕੁਲ ਸਾਰੀ ਵਹੀਕਲ, ਸਕਿੱਪ ਨਾ ਕਰਿਓ। ਵੀਹ ਮਾਡਲ ਟਰੈਕਟਰ ਅੱਠ ਸੌ ਪਚਵੰਜਾ, ਘੋੜਾ ਬੰਪਰ ਲੱਗਿਆ ਵਾ। ਕਿਸੇ ਵੀਰ ਭਾਈ ਨੇ ਲੈਣਾ, ਵੀਰ ਸੰਪਰਕ ਕਰ ਸਕਦੇ ਆ। ਅਤੇ ਇੱਕੀ ਇੰਚ ਬੰਪਰ ਲੱਗਿਆ ਇਹਦੇ 'ਤੇ, ਚੌਵੀ ਇੰਚ ਚੌਵੀ ਇੰਚ ਬੰਪਰ ਲੱਗਿਆ ਅਤੇ ਪੂਰਾ ਵਧੀਆ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ। ਡਬਲ ਡਿਸਟਰੀਬਿਊਟਰ ਆ, ਵੀਹ ਮਾਡਲ ਆ, ਇੰਜਣ ਗੇਅਰ ਦਾ ਪੂਰਾ ਓਕੇ ਆ। ਰੰਗ ਸ਼ੰਗ ਕਿਤੋਂ ਲਿਆ ਨਹੀਂ ਟਰੈਕਟਰ ਦਾ, ਜਮਾਂ ਨਵੇਂ ਵਰਗਾ ਟਰੈਕਟਰ ਪਿਆ ਵਾ। ਬਹੁਤ ਘੱਟ ਚੱਲਿਆ ਵਾ ਟਰੈਕਟਰ। ਮਗਰ ਲੈਫਟ ਵਾਲਾ ਪੰਪ ਨਾਲ ਲਵਾਇਆ ਵਾ, ਡਿਸਟਰੀਬਿਊਟਰ ਆ ਦੂਜਾ ਪੰਪ ਵੀ ਨਾਲ ਲੱਗਿਆ ਵਾ ਇਹਦੇ। ਰੈਡੀਏਟਰ ਵੇਖ ਸਕਦੇ, ਜਮਾਂ ਉੱਤੋਂ ਨਵੇਂ ਵਰਗਾ ਪਿਆ ਟਰੈਕਟਰ, ਬਹੁਤ ਸਾਂਭ ਕੇ ਰੱਖਿਆ ਵਾ। ਕਿਸੇ ਵੀਰ ਭਾਈ ਨੇ ਲੈਣਾ, ਵੀਰੇ ਸੰਪਰਕ ਕਰ ਸਕਦੇ। ਮੈਨੂੰ ਮੈਂ ਟਰਬੋ ਵੀ ਲੱਗੀ ਲੱਗਦੀ ਇਹਨੂੰ, ਹਾਂ ਟਰਬੋ ਲੱਗੀ ਵੀ ਟਰੈਕਟਰ ਨੂੰ। ਕਿਸੇ ਵੀਰ ਭਾਈ ਨੇ ਲੈਣਾ, ਮਾਲਕ ਵੀ ਦੇ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਰੇਟ ਦੱਸਿਆ ਨਹੀਂ, ਰੇਟ ਫੋਨ 'ਤੇ ਦੱਸਾਂਗੇ ਵੀਰਾਂ ਦੇ। ਅਤੇ ਵੀਹ ਮਾਡਲ ਆ, ਇੰਜਣ ਗੇਅਰ ਦਾ ਪੂਰਾ ਓਕੇ, ਟਰਬੋ ਲੱਗੀ ਵੀ ਹੈ ਟਰੈਕਟਰ ਨੂੰ ਅਤੇ ਪੂਰਾ ਜ਼ੋਰ ਸ਼ੋਰ ਮਾਰਦਾ, ਸੋਲਾਂ ਦੇ ਟਾਇਰਾਂ 'ਚ ਆ, ਵੀਹ ਮਾਡਲ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰਾਂ ਸੰਪਰਕ ਕਰ ਸਕਦੇ ਆ। ਚੌਦਾਂ ਚੌਦਾਂ ਫੁੱਟਾ ਟਰਾਲਾ ਚੌਦਾਂ ਸੱਤ ਦਾ, ਬਹੁਤ ਵਧੀਆ। ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਜਿਹੜੀਆਂ ਗੁਰਦਾਸਪੁਰ ਕੋਕਾ ਵੀ ਟਰਾਲਾ, ਦਸ ਨੜੀ ਹੱਬ ਆ, ਦਸ ਇੰਚੀ ਦੇ ਗਾਡਰ ਆ ਅਤੇ ਰੇਲ ਦਾ ਹਿੱਸਾ ਅਤੇ ਵਧੀਆ ਟਾਇਰ ਚੜ੍ਹੇ ਵੇ ਆ ਚਾਲੀ ਪੰਤਾਲੀ ਪੈਸੇ ਬਿਨਾਂ ਕੱਟ ਤੋਂ। ਡਬਲ ਪੰਪ ਆ, ਚਾਰ ਇੰਚੀ ਬੰਤੇ ਆ, ਵੀਹ ਬਾਈ ਦੇ ਬੈਰਿੰਗ ਆ। ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਲਓ। ਰੇਟ ਫੋਨ 'ਤੇ ਕਰ ਸਕਦੇ, ਰੇਟ ਦੱਸਿਆ ਨਹੀਂ, ਬਹੁਤ ਵੀਰ ਰੇਟ ਨਹੀਂ ਦੱਸਦੇ ਅਤੇ ਰੇਟ ਫੋਨ 'ਤੇ ਕਰ ਸਕਦੇ ਆ। ਬਹੁਤ ਵਧੀਆ ਟਰਾਲਾ, ਹੈਵੀ ਤੋਂ ਭਾਰਾ ਟਰਾਲਾ ਬਣਿਆ ਵਾ ਚੌਦਾਂ ਸੱਤ ਦਾ ਅਤੇ ਕੋਕਾ ਵੀ ਟਰਾਲਾ ਇਹ। ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ। ਲੇਜ਼ਰ ਕੱਟਦਾ ਇਹਦਾ ਬੈੱਡ ਬਣਿਆ, ਦਸ ਨੜੀ ਹੱਬ ਆ, ਰੇਲ ਦਾ ਹਿੱਸਾ, ਮੱਛੀ ਹੁੱਕ 'ਚ ਟਰਾਲਾ, ਗਾਡਰਾਂ ਦੇ ਫੁੱਲ ਪਲੇਟਾਂ ਭਰੀਆਂ ਹੋਈਆਂ, ਪੂਰੇ ਹੈਵੀ ਟਰਾਲਾ, ਸਤਾਈ ਅਠਾਈ ਕੁਇੰਟਲ ਦਾ ਟਰਾਲਾ, ਵੀਹ ਬਾਈ ਦੇ ਬੈਰਿੰਗਾਂ, ਵੀਲ ਕਵਰ ਲੱਗੇ ਵੇ ਆ, ਪੂਰਾ ਵਧੀਆ ਟਰਾਲਾ ਚੌਦਾਂ ਸੱਤ ਤੋਂ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਕੋਕਾ ਵੀ ਟਰਾਲਾ ਤੇ ਆ ਵੀਰੇ ਨਿੱਕੀ ਜਿਹੀ ਟਰਾਲੀ ਆ ਜੀਪ ਵਾਲੀ, ਰੇਹੜੀ ਵੱਜਦੀ ਕਿਹੜੀ, ਕਿਸੇ ਵੀਰ ਭਾਈ ਨੇ ਲੈਣੀ ਵੀਰਾਂ ਸੰਪਰਕ ਕਰ ਸਕਦੇ ਆ। ਚਾਰ ਫੁੱਟ ਚੌੜੀ ਆ, ਸਾਢੇ ਪੰਜ ਫੁੱਟ ਲੰਮੀ ਆ ਇਹ, ਤੇ ਰੇਟ ਫੋਨ ਤੇ ਕਰ ਸਕਦੇ ਆ। ਪਤਲਾ ਜਿਹਾ ਹਿੱਸਾ ਪਾਇਆ ਵਾ, ਕਮਾਨੀਆਂ ਵਾਲੀ ਆ ਇਹ, ਕਿਹੜੀ ਜੀਪ ਮਗਰ ਹੁੰਦੀ ਉਹ ਟਰਾਲੀ ਆ। ਕਿਸੇ ਵੀਰ ਭਾਈ ਨੇ ਲੈਣੀ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ। ਵਧੀਆ ਟਰਾਲੀ ਆ, ਕਿਤੋਂ ਗਲੀ ਛਲੀ ਨਹੀਂ, ਪੂਰੀ ਸਾਫ਼ ਟਰਾਲੀ ਪਈ ਆ ਜਿਹੜੀ ਜੀਪ ਮਗਰ ਹੁੰਦੀ ਆ। ਵਧੀਆ ਟਾਇਰ ਆ ਟਰੈਕਟਰ ਵਾਲੇ ਪਏ ਵੇ ਆ ਪੂਰੀ ਗੁੱਡੀ 'ਚ, ਡਈ ਸ਼ਈ ਵਧੀਆ ਵੇਖ ਸਕਦੇ ਤੁਸੀਂ। ਕਿਸੇ ਵੀਰ ਭਾਈ ਨੇ ਲੈਣੀ ਵੀਰ ਨਾਲ ਸੰਪਰਕ ਕਰ ਲਓ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ। ਵੇਖ ਫਰਸ਼ ਵੇਖ ਸਕਦੇ, ਵਧੀਆ ਪਈ ਆ, ਸ਼ੀਸ਼ੇ ਵਾਂਗੂ ਚਲਕਦੀ, ਕਿਤੋਂ ਗਲੀ ਛਲੀ ਨਹੀਂ ਇਹ। ਤੇ ਛੇ ਫੁੱਟ ਚੌੜੀ ਲੰਮੀ ਹੁੰਦੀ ਆ ਇਹ, ਚਾਰ ਫੁੱਟ ਚੌੜੀ ਹੁੰਦੀ ਆ। ਬਹਿਣ ਵਾਲੀਆਂ ਸੀਟਾਂ ਸੀਟਾਂ ਵਿੱਚ ਲੱਗੀਆਂ ਹੋਈਆਂ, ਉਹਦੇ ਬਣੀਆਂ ਹੋਈਆਂ ਜੁਗਾੜ। ਤੇ ਕਿਸੇ ਵੀਰ ਭਾਈ ਨੇ ਲੈਣੀ ਵੀਰਾਂ ਸੰਪਰਕ ਕਰਦੇ। ਵੀਡੀਓ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਚੈਨਲ ਸਬਸਕ੍ਰਾਈਬ।